2 ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਬੱਚਾ ਨਹੀਂ ਸੀ ਹੋ ਰਿਹਾ। ਜਦੋਂ ਬੱਚਾ ਨਹੀਂ ਸੀ ਹੋ ਰਿਹਾ ਤੇ ਇੱਕ ਦਿਨ ਕੀ ਹੋਇਆ, ਪਰਿਵਾਰ ਦੇ ਵਿੱਚ ਘਰੇ ਕਮਰੇ ਦੇ ਵਿੱਚ ਨੂੰਹ ਪੁੱਤ ਦੀ ਲੜਾਈ ਹੋ ਗਈ ਤੇ ਸਹੁਰਾ ਉੱਥੇ ਗਿਆ, ਪਰ ਨੂੰਹ ਪੁੱਤ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਜਾ ਕੇ ਬਹਿ, ਘਰੇ ਪੈ ਜਾ, ਜਾ ਕੇ ਅੰਦਰ ਪੈ ਜਾ। ਜਦੋਂ ਤੜਕੇ ਨੂੰਹ ਨੇ ਪੈਕ ਕੀਤਾ ਬੈਗ ਤੇ ਤੁਰਨ ਲੱਗੀ ਤਾਂ ਸਹੁਰੇ ਨੇ ਬਾਂਹ ਫੜ ਕੇ ਪੁੱਛਿਆ, ਪੁੱਤ ਕੀ ਗੱਲ ਹੋ ਗਈ? ਉਹ ਕਹਿੰਦੀ ਵੀ ਐਂ ਕਰਕੇ ਤੇਰਾ ਪੁੱਤ ਸਰੀਰਕ ਪੱਖੋਂ ਸਹੀ ਨਹੀਂ, ਮੈਂ ਰਹਿਣਾ ਨਹੀਂ ਇੱਥੇ। ਉਹ ਕਹਿੰਦਾ ਵੀ ਗੱਲ ਤਾਂ ਦੱਸ ਕੀ ਹੋ ਗਈ। ਉਹਨੇ ਜਦੋਂ ਗੱਲਬਾਤ ਦੱਸੀ, ਉਹ ਨੂੰਹ ਨੇ ਸਿੱਧਾ ਹੀ ਕਹਿਤਾ, ਉਹ ਕਹਿੰਦੀ ਜਾਂ ਤਾਂ ਮੇਰੇ ਨਾਲ ਸੰਬੰਧ ਬਣਾ ਲਾ ਜੇ ਪਰਿਵਾਰ ਵਧਾਉਣਾ, ਤੇ ਨਹੀਂ ਮੈਂ ਆਪਦੇ ਪੇਕੇ ਚੱਲੀ ਆ, ਮੈਂ ਆਪਦਾ ਵਿਆਹ ਕਿਤੇ ਹੋਰ ਕਰਾ ਲੂੰ। ਉਹ ਬਾਈ ਵੀ ਡਰ ਗਿਆ। ਉਹ ਸਹੁਰਾ ਕਹਿੰਦਾ ਜੇ ਬਾਈ ਮੇਰੇ ਜਵਾਕ ਦਾ ਤਲਾਕ ਹੋ ਗਿਆ, ਗਾਂਹ ਪਰਿਵਾਰ ਨਹੀਂ ਵਧਣਾ, ਮੇਰੇ ਪਰਿਵਾਰ ਦੇ ਬੱਚੇ ਨਹੀਂ ਹੋਣੇ ਤੇ ਗਾਂਹ ਸਾਡਾ ਪਰਿਵਾਰ ਨਹੀਂ ਵਧਣਾ, ਨਾਲ ਤਲਾਕ ਹੋ ਗਿਆ, ਮੇਰੇ ਜਵਾਕ ਨੂੰ ਰਿਸ਼ਤਾ ਨਹੀਂ ਹੋਣਾ। ਆਪਾਂ ਸਹੁਰੇ ਨਾਲ ਗੱਲ ਕਰਦੇ ਹਾਂ। ਉਹ ਕਹਿੰਦਾ ਮੈਂ ਇੱਕ ਮਜਬੂਰੀ ਦੇ ਵਿੱਚ ਆਪਦੀ ਨੂੰਹ ਨਾਲ ਰਿਸ਼ਤਾ ਬਣਾਇਆ, ਸੰਬੰਧ ਬਣਾਇਆ। ਆ ਜਾ ਬਈ ਬਣਾਇਆ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri ਸਿੱਧੂ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹੋ ਜਿਹੀ ਵੀ ਕਈ ਘਰਾਂ ਦੇ ਵਿੱਚ ਮਸਲੇ ਹੋ ਜਾਂਦੇ ਆ, ਜਿਵੇਂ ਆਪਾਂ ਕੋਈ ਮੁੰਡੇ ਜਾਂ ਕੁੜੀ ਦਾ ਵਿਆਹ ਕਰਦੇ ਆ ਤੇ ਕਈ ਵਾਰੀ ਮੁੰਡੇ 'ਚ ਕੋਈ ਨੁਕਸ ਹੁੰਦਾ ਤੇ ਉੱਥੇ ਪਰਿਵਾਰ ਖਤਮ ਹੋਣ ਲੱਗ ਜਾਂਦੇ ਆ, ਜਾਂ ਉੱਥੇ ਤਲਾਕ ਹੋ ਜਾਂਦਾ ਤੇ ਜਾਂ ਕੁੜੀਆਂ ਬਾਹਰ ਰਿਲੇਸ਼ਨ ਬਣਾ ਕੇ ਬਹਿ ਜਾਂਦੀਆਂ। ਇੱਥੇ ਇੱਕ ਇਹੀ ਮਸਲਾ ਆਇਆ ਇਹਨਾਂ ਦੇ ਘਰੇ, ਇਹਦੇ ਪੁੱਤ ਦਾ ਸਾਈਡ ਇਫੈਕਟ ਸੀਗਾ, ਉਹਨੂੰ ਨਹੀਂ ਸੀਗਾ ਚੰਗਾ ਤੇ ਇਹਦਾ ਵਿਆਹ ਹੋ ਗਿਆ ਮੁੰਡੇ ਦਾ ਇਹਦਾ, ਤੇ ਪਰ ਉਹ ਸਰੀਰਕ ਪੱਖੋਂ ਕਮਜ਼ੋਰ ਸੀ ਤੇ ਘਰੇ ਕਲੇਸ਼ ਰਹਿਣ ਲੱਗ ਗਿਆ ਤੇ ਇਹਨੇ ਆਪਦੀ ਨੂੰਹ ਨਾਲ ਹੀ ਸੰਬੰਧ ਬਣਾ ਲਏ। ਕਿਉਂ ਬਣਾਏ, ਕੀ ਮਜਬੂਰੀ ਸੀ ਤੇ ਕੀ ਗੱਲਬਾਤ ਹੋਈ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਬਾਈ?
ਠੀਕ ਹੈ ਜੀ।
ਕਿੰਨਾ ਚਿਰ ਹੋ ਗਿਆ ਤੁਹਾਡੇ ਜਵਾਕ ਦੇ ਵਿਆਹ ਹੋਏ ਨੂੰ?
ਹੋ ਗਏ 3 ਸਾਲ ਹੋ ਗਏ ਜੀ।
ਠੀਕ ਹੈ, ਤੇ ਕੀ ਗੱਲਬਾਤ ਬਣੀ, ਸਾਨੂੰ ਮਾੜੀ ਮੋਟੀ ਕਹਾਣੀ ਦੱਸੋਗੇ, ਕਿਹੜੀ ਗੱਲ ਨਾਲ ਤੁਹਾਡੇ ਰਿਲੇਸ਼ਨ ਬਣਿਆ ਉਹਦੀ ਨੂੰਹ ਨਾਲ?
2-3 ਸਾਲ ਹੋ ਗਏ ਸੀ ਵਿਆਹ ਹੋਏ ਨੂੰ ਜੀ। ਤੇ ਮੈਨੂੰ ਐ ਸੀਗਾ ਵੀ ਮੈਂ ਵੀ ਜਵਾਕ ਦਾ ਮੂੰਹ ਦੇਖਾਂ ਤੇ ਪੋਤੇ ਦਾ ਜਾਂ ਪੋਤੀ ਦਾ, ਤੇ ਉਹਦੇ ਜਵਾਕ ਮੰਨ ਲਾ ਹੁੰਦਾ ਨਹੀਂ ਸੀਗਾ। ਘਰ ਦੇ ਵਿੱਚ ਲੜਾਈ ਕਲੇਸ਼ ਚੱਲੀ ਜਾਂਦਾ ਸੀਗਾ ਜੀ। ਉਦੋਂ ਬਾਅਦ ਕੀ ਗੱਲ ਹੋਈ ਤੇ ਸਾਡੇ ਤਿੰਨ ਕਮਰੇ ਸੀਗੇ ਤੇ ਕਈ ਵਾਰੀ ਜਦੋਂ ਸਾਨੂੰ ਪਤਾ ਲੱਗਾ ਘਰੇ ਵੀ ਤੁਸੀਂ ਲੜਦੇ ਕਾਹਤੋਂ ਆ, ਕੀ ਗੱਲ ਆ, ਲੜਾਈ ਘਰੇ ਨਹੀਂ ਪਾਉਣੀ ਚਾਹੀਦੀ, ਐਂ ਨਹੀਂ ਕਰਨਾ ਚਾਹੀਦਾ। ਉਦੋਂ ਬਾਅਦ ਕੀ ਗੱਲ ਹੋਈ ਤੇ ਉਹ ਹੌਲੀ ਹੌਲੀ ਮੇਰੀ ਨੂੰਹ ਨੇ ਦੱਸਤਾ ਵੀ ਮੰਨ ਲਾ ਵੀ ਇਹਦੇ 'ਚ ਹੈ ਨਹੀਂ ਗੱਲਬਾਤ ਜੀ, ਤਾਂ ਕਰਕੇ ਮਜਬੂਰੀ ਬਣ ਗਈ ਤੇ ਮੰਨ ਲਾ ਇਹ ਆ ਮੈਨੂੰ ਕਦਮ ਚੱਕਣਾ ਪਿਆ।
ਅੱਛਾ, ਯਾਨੀ ਕਿ ਤੁਹਾਨੂੰ ਤੁਹਾਡੀ ਨੂੰਹ ਨੇ ਦੱਸਤਾ ਵੀ ਇਹ 'ਚ ਨੁਕਸ ਆ, ਵੀ ਇਹ ਹੈ ਨਹੀਂ।
ਹਾਂ,
ਤੁਸੀਂ ਡਾਕਟਰੀ ਇਲਾਜ ਨਹੀਂ ਕਰਾਇਆ ਉਹਦਾ ਪਹਿਲਾਂ?
ਡਾਕਟਰੀ ਇਲਾਜ ਮੈਨੂੰ ਦੱਸਿਆ ਨਹੀਂ ਸੀਗੇ। ਕਈ ਵਾਰੀ ਮੁੰਡਾ ਪਿਓ ਕੋਲੇ ਨਹੀਂ ਗੱਲ ਕਰਦਾ ਹੁੰਦਾ, ਯਾਰਾਂ ਦੋਸਤਾਂ ਕੋਲੇ ਕਰ ਲੈਂਦਾ ਹੁੰਦਾ, ਤੇ ਮੈਨੂੰ ਉਹੋ ਜਿਹੀ ਗੱਲਬਾਤ ਉਹਨੇ ਕੋਈ ਨਹੀਂ ਦੱਸੀ ਗੀ।
ਅੱਛਾ, ਤੇ ਨਾ ਉਹਨੇ ਆਪਦੇ ਯਾਰਾਂ ਦੋਸਤਾਂ ਕੋਲੇ ਗੱਲ ਕੀਤੀ, ਨਾ ਤੇਰੇ ਕੋਲੇ ਗੱਲ ਕੀਤੀ?
ਕਿਸੇ ਕੋਲੇ ਗੱਲ ਨਹੀਂ ਕਰੀ ਸਾਡੇ ਕੋਲੇ। ਇਸ ਕਾਰਨ ਤੇ ਮੰਨ ਲਾ ਮਜਬੂਰੀ ਨੂੰ ਮਜਬੂਰੀ ਬਣ ਗਈ। ਮੇਰੀ ਨੂੰਹ ਕਹਿੰਦੀ ਮੈਂ ਤਾਂ ਜਾਂਦੀ ਹਾਂ, ਮੈਂ ਤਾਂ ਜਾਊਂਗੀ ਆਦਾ ਤੇ ਮੈਂ ਰਹਿਣਾ ਨਹੀਂ ਗਾ। ਮੈਂ ਉਹਨੂੰ ਪੁੱਛਿਆ ਦੱਸਿਆ, ਪਰ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਤੇ ਹੌਲੀ ਹੌਲੀ ਕਹਿੰਦੀ ਫਿਰ ਮੈਂ ਰਹੂੰਗੀ ਜੇ ਤੁਸੀਂ ਮੇਰੇ ਨਾਲ ਸੰਬੰਧ ਰੱਖੋਗੇ ਤਾਂ।
ਅੱਛਾ, ਤੇਰੀ ਨੂੰਹ ਨੇ ਤੈਨੂੰ ਕਹਿਤਾ ਵੀ ਨਹੀਂ ਮੈਂ ਚੱਲੀ ਆ, ਰਹੂੰਗੀ ਮੈਂ ਤਾਂ ਜੇ ਮੇਰੇ ਨਾਲ ਸੰਬੰਧ ਰੱਖੋਗੇ, ਕਿਉਂਕਿ ਤੁਹਾਨੂੰ ਵੀ ਐ ਹੋਊਗਾ ਹਨਾ ਵੀ ਸਾਡਾ ਵੰਸ਼ ਵਧੇ ਅੱਗੇ, ਸਾਡਾ ਪਰਿਵਾਰ ਵਧੇ, ਸਾਡੇ ਜਵਾਕ ਹੋਣ ਹਨਾ।
ਹਾਂ, ਹਾਂ, ਹੂੰ ਹੂੰ
ਤੇ ਇਹ ਜੇ ਜਵਾਕ ਤਾਂ ਤਾਂ ਹੋਣਗੇ ਜੇ ਜਵਾਕ ਤੁਹਾਡਾ ਮੁੰਡਾ ਸਹੀ ਹੋਊਗਾ, ਸਰੀਰਕ ਪੱਖੋਂ ਸਹੀ ਹੋਊਗਾ। ਉਹ ਨਹੀਂ ਬਣਿਆ, ਤੁਸੀਂ ਉਹਦਾ ਹੁਣ ਉਹਦੇ ਨਾਲ ਸੰਬੰਧ ਬਣਾਉਣ ਤੋਂ ਪਹਿਲਾਂ ਉਹਦਾ ਡਾਕਟਰੀ ਇਲਾਜ ਕਰਵਾ ਕੇ ਵੇਖਿਆ ਕਿ ਨਹੀਂ ਵੇਖਿਆ?
ਹਾਂ।
ਡਾਕਟਰੀ ਇਲਾਜ ਉਹ ਕਹਿੰਦੇ ਵੀ ਡਾਕਟਰੀ ਦਾ ਇਲਾਜ ਕਰਾਇਆ ਸੀਗਾ ਬਾਅਦ ਚ ਦੱਸੇ ਤੋਂ, ਤੇ ਉਹ ਕਹਿੰਦੇ ਵੀ ਮੰਨ ਲਾ ਵੀ ਇਹ ਮੰਨ ਲਾ ਨਹੀਂ ਇਲਾਜ ਨਹੀਂ ਹੋ ਸਕਦਾ ਇਹਦਾ ਜੀ।
ਕਿਉਂ, ਕੀ ਗੱਲ ਸੀ?
ਹਾਂ, ਮੰਨ ਲਾ ਵੀ ਸਰੀਰ ਪੱਖੋਂ ਡਾਊਨ ਸੀਗਾ ਜੀ ਉਹ।
ਜਮੇ ਡਾਊਨ ਸੀ?
ਹਾਂ, ਜਮੇ ਡਾਊਨ ਸੀ।
ਬਈ ਕਈ ਥਾਈਂ ਹੋ ਜਾਂਦਾ ਇਹ ਹਨਾ ਵੀ ਵਿਆਹ ਕਰਦੇ ਆਪਾਂ ਚਾਈਂ ਚਾਈਂ, ਕੁੜੀ ਦੇ ਮੁੰਡੇ ਦੇ ਬਹੁਤ ਸਦਰਾਂ ਹੁੰਦੀਆਂ, ਜਿਹੜੇ ਚਾਅ ਹੁੰਦੇ ਆ, ਪਰ ਬਈ ਜੇ ਮੁੰਡੇ 'ਚ ਕਿਸੇ 'ਚ ਕੋਈ ਨੁਕਸ ਆ, ਜੇ ਤੁਹਾਨੂੰ ਪਤਾ ਵੀ ਨਹੀਂ ਚੀਜ਼ ਹੁੰਦੀ, ਉੱਥੇ ਤੁਸੀਂ ਪਹਿਲਾਂ ਦੱਸ ਦਿਆ ਕਰੋ, ਕਿਸੇ ਧੀ ਦਾ ਘਰ ਨਾ ਉਜਾੜਿਆ ਕਰੋ। ਉਹ ਕੀ ਪਤਾ ਕਿੱਡੇ ਕੁ ਚਾਅ ਸਦਰਾਂ ਲੈ ਕੇ ਆਈ ਆ। ਉਹਨੂੰ ਵੇਖ ਲਓ, ਜਿਹੜਾ ਉਹਦਾ ਪਿਓਆਂ ਵਰਗਾ ਸਹੁਰਾ ਸੀ ਤੇ ਉਹਦੇ ਨਾਲ ਉਹਨੂੰ ਸੰਬੰਧ ਬਣਾਉਣ ਲਈ ਮਜਬੂਰ ਹੋ ਗਿਆ। ਇਹ ਵੀ ਆਪਦੀ ਧੀ ਵਰਗੀ ਸੀ ਨੂੰਹ ਜਿਹੜੀ, ਉਹਦੇ ਨਾਲ ਮਜਬੂਰ ਹੋਇਆ। ਕਈ ਵਾਰੀ ਚਿੱਤ ਨਹੀਂ ਮੰਨਦਾ ਹੁੰਦਾ, ਕਈ ਤਾਂ ਕੰਜਰ ਹੁੰਦੇ ਆ ਸਿਰੇ ਦੇ, ਸਾਨੂੰ ਪਤਾ ਹੀ ਆ, ਭਲਾ ਮੁੰਡਾ ਸਹੀ ਹੋਵੇ ਤਾਂ ਵੀ ਅਗਲੇ ਕਹਿੰਦੇ ਸਾਡੇ ਨਾਲ ਸਾਡੀ ਨੂੰਹ ਬਣਾਵੇ। ਪਰ ਕਈ ਬੰਦਿਆਂ ਦੀ ਮਜਬੂਰੀ ਬਣ ਜਾਂਦੀ ਵੀ ਸਾਡੀ ਕੰਧ ਆ ਬਾਹਰ ਨਾ ਡਿੱਗੇ, ਅਸੀਂ ਘਰੇ ਇਹਨੂੰ ਆਪਦੀ ਇੱਜ਼ਤ ਨੂੰ ਬਰਕਰਾਰ ਰੱਖ ਲਈਏ ਦਾ ਪਰਿਵਾਰ ਵੀ ਵਧਾ ਲਈਏ, ਕਿਉਂਕਿ ਜੇ ਉਹ ਉੱਠ ਵੀ ਜਾਂਦੀ, ਗਾਂਹ ਜਵਾਕ ਦਾ ਵਿਆਹ ਨਹੀਂ ਹੋਣਾ ਸੀ ਤੇ ਨਾ ਇਹਨਾਂ ਦਾ ਪਰਿਵਾਰ ਵਧਣਾ ਸੀ। ਚੱਲ ਹੁਣ ਇਹਨਾਂ ਦੇ ਪਰਿਵਾਰ ਵਧਣ ਦੀ ਆਸ ਬਣ ਗਈ। ਗਾਂਹ ਹੁਣ ਮੰਨ ਕੇ ਚੱਲ ਤੁਹਾਡੇ ਘਰੇ ਹੁਣ ਕੀ ਮਾਹੌਲ ਆ, ਕੀ ਸਿਸਟਮ ਆ ਤੁਹਾਡਾ ਉਹਨਾਂ ਦਾ ਨੂੰਹ ਨਾਲ ਆਪਦਾ?
ਨੂੰਹ ਨਾਲ ਵਧੀਆ ਚੰਗੇ ਰਿਲੇਸ਼ਨ ਹੈਗੇ ਆ ਤੇ ਮੰਨ ਲਾ ਵੀ ਮੇਰਾ ਮੰਨ ਲਾ ਸਾਡਾ ਘਰ ਵਸਦਾ ਹੋ ਗਿਆ। ਨਹੀਂ, ਮੇਰੀ ਨੂੰਹ ਕਹਿੰਦੀ ਮੈਂ ਜਾਨੀ ਹੈਗੀ। ਤੇ ਹੁਣ ਹੌਲੀ ਹੌਲੀ ਖਣੀ ਲੋਕਾਂ ਨੇ ਦੱਸਤਾ ਤੇ ਖਣੀ ਉਹਦੇ ਸ਼ੱਕ ਹੀ ਪੈ ਗਿਆ। ਤੇ ਜਿਹੜੀ ਮੇਰੇ ਘਰ ਵਾਲੀ ਹੈਗੀ, ਉਹ ਮੰਨ ਲਾ ਸਾਡੇ ਘਰੇ ਕਲੇਸ਼ ਕਰਦੀ, ਮੈਂ ਐਂ ਨਹੀਂ, ਤੂੰ ਐਂ ਕਰਦਾ, ਆਹ ਕਰਦਾ। ਮੈਂ ਉਹਨਾਂ ਆਖਿਆ, ਮੈਂ ਕਿਹਾ ਲੋਕ ਤਾਂ ਭਕਾਈ ਮਾਰ ਦਿੰਦੇ, ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਐਂ ਨਹੀਂ ਕਰਨਾ ਚਾਹੀਦਾ। ਤੇ ਉਹ ਰੌਲਾ ਐਂ ਪਾਉਂਦੀ ਵੀ ਮੈਨੂੰ ਉਹਦੇ ਨਾਲ ਵੀ ਤੇਰੇ ਗਲਤ ਸੰਬੰਧ ਆ ਤੇ ਵੀ ਤੇਰੀ ਨੂੰਹ ਨਾਲ।
ਤੇਰੀ ਘਰ ਵਾਲੀ ਕਾਹਤੋਂ ਰੌਲਾ ਪਾਉਂਦੀ ਹੈ? ਯਾਨੀ ਉਹਨੂੰ ਆਇਆ ਵੀ ਮੇਰੇ ਨਾਲ ਘੱਟ ਟਾਈਮ ਸਪੈਂਡ ਕਰਦਾ ਤੇ ਨੂੰਹ ਨਾਲ ਜ਼ਿਆਦਾ ਕਰਦਾ।
ਹਾਂ, ਤੇ ਤੇਰੇ ਗਲਤ ਸੰਬੰਧ ਆ। ਮੈਂ ਕਿਹਾ ਐਡਾ ਕੌਣ ਹੁੰਦਾ ਗਾ ਜਿਹੜਾ ਵੀ ਐਂ ਕਰੂ, ਐਂ ਕਰੂ, ਬਹੁਤ ਆਖਿਆ। ਪਰ ਲੋਕ ਜਿਹੜੇ ਹੈਗੇ, ਲੋਕ ਦੱਸ ਦਿੰਦੇ ਹੈਗੇ ਤੇ ਪਰ ਮੰਨ ਲਾ ਵੀ ਐਂ ਨਹੀਂ ਗਾ ਚੱਕਰ, ਵੀ ਐਂ ਦੱਸ ਦਿੰਦੇ ਆ ਲੋਕ। ਤੇ ਮੰਨ ਲਾ ਬੰਦਾ 100 ਪੜਦੇ ਰੱਖ ਲੈਂਦਾ। ਤੇ ਹੁਣ ਇਸੇ ਕਾਰਨ ਤੇ ਮਜਬੂਰੀ ਬਣ ਕਾਰਨ ਹੀ ਤੇ ਮੈਨੂੰ ਇਹ ਕਦਮ ਚੱਕਣਾ ਪਿਆ ਜੀ।
ਅੱਛਾ, ਜਾਣੀ ਕਿ ਜਦੋਂ ਤੁਹਾਡੇ ਲੋਕਾਂ ਨੇ ਪਹਿਲਾਂ ਵੀ ਉਂਗਲਾਂ ਲਾ ਲਾ ਘਰ ਉਜਾੜਨ ਦੀ ਕੋਸ਼ਿਸ਼ ਕੀਤੀ, ਹੁਣ ਵੀ ਉਂਗਲਾਂ ਤਾਂ ਲਾਉਂਦੇ ਆ ਵੀ ਇਹਨਾਂ ਦਾ ਘਰੇ ਕਲੇਸ਼ ਪਵੇ ਨੂੰ ਮੀਆਂ ਬੀਵੀ ਦਾ, ਆਪੇ ਨੂੰਹ ਤੋਂ ਪਾਸੇ ਹੋਵੇ, ਹੋ ਸਕਦਾ ਬਹੂ ਇਹਨਾਂ ਦੀ ਸਾਡੇ ਕੋਲੇ ਆ ਜੇ, ਹਨਾ? ਇਹੀ ਚੀਜ਼ਾਂ ਹੁੰਦੀਆਂ ਬਾਹਲਾ ਤਾਂ।
ਹਾਂ, ਐਂ ਘਰ ਪੱਟ।
ਮੁੰਡੇ ਨੂੰ ਤੂੰ ਕਿਹਾ ਨਹੀਂ ਵੀ ਯਾਰ ਤੂੰ ਕੰਜਰਾ ਮੈਨੂੰ ਪਹਿਲਾਂ ਦੱਸਦਾ, ਵਿਆਹ ਤੋਂ ਪਹਿਲਾਂ ਮੈਂ ਤੇਰਾ ਇਲਾਜ ਕਰਾਂਦਾ, ਤੂੰ ਮੈਨੂੰ ਕਿਸੇ ਦੀ ਘਰ ਧੀ ਧਿਆਣੀ ਦਾ ਘਰ ਕਿਉਂ ਖਰਾਬ ਕੀਤਾ?
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਜੇ ਕੋਈ ਸੀਗਾ ਤੈਨੂੰ ਦਵਾਈ ਦਵਾ ਦਿੰਦਾ, ਐਂ ਕਰ ਦਿੰਦਾ, ਆਹ ਕਰ, ਕਿਸੇ ਮੁੰਡੇ ਕੋਲੇ ਗੱਲ ਕਰਨਾ। ਉਹਨੇ ਕੋਈ ਗੱਲ ਮੇਰੇ ਕੋਲੇ ਇਹੋ ਜਿਹੀ ਨਹੀਂ ਕਹੀ। ਹਾਂ, ਕੋਈ ਨਹੀਂ ਕਰੀ ਗੱਲ। ਜਦੋਂ ਸਾਰਾ ਘਰ ਉੱਜਣ ਤੇ ਹੋ ਗਿਆ, ਖੇਰੂ ਮੇਰੂ ਹੋਣ ਤੇ ਹੋਣ ਲੱਗ ਗਿਆ, ਉਦੋਂ ਮੈਨੂੰ ਦੱਸਿਆ, ਉਦੋਂ ਤੈਨੂੰ ਪਤਾ ਹੀ ਸਾਰਾ ਮੰਨ ਲਾ ਵੀ ਕੰਮ ਸਿਰ ਉੱਤੋਂ ਦੀ ਪਾਣੀ ਲੰਘ ਜਾਂਦਾ ਸੀ, ਐਂ ਕਰਕੇ।
ਮੰਨ ਕੇ ਚੱਲ ਹੁਣ ਤੁਹਾਡਾ ਚੱਲ ਘਰੇ ਕਲੇਸ਼ ਤੇਰੀ ਘਰ ਵਾਲੀ ਨਾਲ ਤੇ ਤੇਰਾ ਰਹਿੰਦਾ ਹਨਾ, ਕਿਉਂ ਰਹਿੰਦਾ? ਉਹ ਵੀ ਉਹਨੂੰ ਸ਼ੱਕ ਹੋ ਗਿਆ। ਸ਼ੱਕ ਕਿਹਨੇ ਦਵਾਇਆ? ਸ਼ੱਕ ਗੁਆਂਢੀਆਂ ਦੀਆਂ ਬਹੂਆਂ ਨੇ ਦਵਾਇਆ। ਇਹ ਜਿਹੜੇ ਘਟਨਾ ਵਾਪਰਦੀਆਂ, ਇਹ ਕਿਉਂ ਵਾਪਰਦੀਆਂ ਯਾਰ? ਆਪਣੇ ਪਿੰਡਾਂ ਦੇ ਵਿੱਚ ਹੀ ਇੰਨਾ ਕਿਉਂ ਹੋਇਆ ਜਾਂਦਾ ਇਹ ਚੀਜ਼ਾਂ ਦਾ?
ਇਹ ਚੀਜ਼ ਐਂ ਹੁੰਦਾ, ਕਿਸੇ ਦੀ ਤਾਂ ਮਜਬੂਰੀ ਬਣ ਜਾਂਦੀ ਜੀ, ਤੇ ਕਈ ਮੰਨ ਲਾ ਸ਼ੌਂਕ ਨੂੰ ਘਰ ਕੋਈ ਪੱਟ ਲੈਂਦਾ, ਕੋਈ ਐਂ ਕਰਦਾ, ਕਈਆਂ ਨੂੰ ਸ਼ੌਂਕ ਹੀ ਹੁੰਦਾ ਜੀ। ਕਿਸੇ ਦੀ ਮਜਬੂਰੀ ਬਣ ਜਾਂਦੀ, ਇਹ ਕੰਮ ਕਦਮ ਚੱਕਣਾ ਪੈਂਦਾ ਉਹਨੂੰ।
ਜਿਹੜੀਆਂ ਚਾਰ ਬੁੜੀਆਂ ਇਕੱਠੀਆਂ ਹੋ ਕੇ ਗੱਲਾਂ ਬਾਤਾਂ ਕਰਦੀਆਂ, ਜਿਵੇਂ ਹੁਣ ਤੇਰੀ ਘਰ ਵਾਲੀ ਨੂੰ ਉਂਗਲਾਂ ਲਾਉਂਦੀਆਂ ਵੀ ਤੇਰੀ ਨੂੰਹ ਦੇ ਬਾਹਲਾ ਨੇੜੇ ਹੁੰਦਾ ਉਹ, ਚੱਲ ਕਿਸੇ ਦੀ ਮਜਬੂਰੀ ਬਣ ਜਾਂਦੀ ਹੈ ਹਨਾ, ਕਿਸੇ ਦਾ ਕੁਛ ਵੀ ਆ, ਨੂੰਹ ਦੇ ਨੇੜੇ ਜਾਣਾ ਕੋਈ ਬਾਹਲੀ ਉਹ ਨਹੀਂ ਹੁੰਦਾ, ਕਿਉਂਕਿ ਨੂੰਹ ਧੀ ਇੱਕ ਬਰਾਬਰ ਹੀ ਹੁੰਦੀ ਹੈ ਹਨਾ। ਪਰ ਜਿਹੜੇ ਸੰਬੰਧ ਬਣਾਉਣੇ ਉਹ ਬੰਦਾ ਮਨ ਮਾਰ ਕੇ ਬਣਾਉਂਦਾ, ਤੇ ਜਾਂ ਜਿਹੜੇ ਜਮਾਂ ਸਿਰੇ ਦੇ ਕੰਜਰ ਆ, ਜਿਨ੍ਹਾਂ ਨੇ ਇੱਜ਼ਤ ਸੋਚਣੀ ਨਹੀਂ ਹਨਾ, ਉਹ ਬਣਾਉਂਦੇ ਆ। ਤੂੰ ਕੀ ਕਹਿਣਾ ਚਾਹੁੰਦਾ ਇਹ ਗੱਲ ਨੂੰ?
ਮੈਂ ਇਹ ਗੱਲ ਚਾਹੁੰਦਾ, ਕਿਸੇ ਦੀ ਤਾਂ ਮੰਨ ਜਾਂਦੀ ਮਜਬੂਰੀ ਜੀ, ਤੇ ਕਿਸੇ ਦਾ ਮੰਨ ਲਾ ਕੋਈ ਸ਼ੌਂਕ ਨੂੰ ਹੈਗਾ। ਮੈਂ ਤਾਂ ਇਹ ਕਹਿਣਾ, ਜਦੋਂ ਕਿਸੇ ਦਾ ਘਰ ਬਰਬਾਦ ਹੁੰਦਾ ਹੋਵੇ, ਉਹਨੇ ਮਜਬੂਰੀ ਦਾ ਕਰਕੇ ਸਾਰਾ ਉਹਨੂੰ ਕਦਮ ਚੱਕਣਾ ਹੀ ਪੈਂਦਾ ਜੀ। ਹਾਂ, ਚੱਕਣਾ ਹੀ ਪੈਂਦਾ ਕਦਮ। ਹਾਂ, ਤੇ ਇਸ ਕਾਰਨ ਮੇਰੀ ਤਾਂ ਮਜਬੂਰੀ ਸੀਗੀ ਤੇ ਮੈਂ ਜੀ ਇਹ ਕਦਮ ਚੱਕ ਬੈਠਾ ਜੀ।
ਮੰਨ ਕੇ ਚੱਲ ਜਦੋਂ ਤੈਨੂੰ ਤੇਰੀ ਨੂੰਹ ਨੇ ਪਹਿਲੀ ਵਾਰ ਦੱਸਿਆ ਨਾ, ਜਦੋਂ ਤੁਹਾਡੇ ਉਹਦੇ ਕਲੇਸ਼ ਪਿਆ, ਤੂੰ ਉਹਦੇ ਕਮਰੇ 'ਚ ਗਿਆ, ਗੱਲਬਾਤ ਪੁੱਛੀ, ਉਦੋਂ ਤਾਂ ਨਹੀਂ ਬੋਲੀ, ਉਦੋਂ ਬਾਅਦ ਜਦੋਂ ਜਾਣ ਲੱਗੀ ਰੁੱਸ ਕੇ, ਤੈਨੂੰ ਉਹ ਦੱਸਿਆ ਵੀ ਐਂ ਕਰਕੇ ਤੁਹਾਡਾ ਮੁੰਡਾ ਸਹੀ ਨਹੀਂ, ਵੀ ਜਾਂ ਤਾਂ ਤੁਸੀਂ ਮੇਰੇ ਨਾਲ ਸੰਬੰਧ ਬਣਾ ਲਓ ਤੇ ਜਾਂ ਮੈਂ ਚੱਲੀ ਆ ਹਨਾ, ਵੀ ਇਹ ਸਹੀ ਨਹੀਂ ਹਜੇ। ਤੇ ਉਦੋਂ ਤੈਨੂੰ ਕੀ ਮਹਿਸੂਸ ਹੋਇਆ? ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲੀ, ਕੀ ਗੱਲਬਾਤ ਬਣੀ?
ਉਦੋਂ ਮੈਨੂੰ ਇੱਕੇ ਦਮ ਅਹਿਸਾਸ ਜਿਹਾ ਹੋਇਆ, ਮੈਂ ਆਖਿਆ ਵੀ ਖਣੀ ਮੇਰੇ 'ਚ ਹੀ ਗਲਤੀ ਹੈ, ਤੇ ਮੰਨ ਲਾ ਵੀ ਖਣੀ ਇਸੇ ਕਾਰਨ ਹੀ ਮੈਂ ਤਾਂ ਸੋਚਿਆ ਸੀਗਾ, ਮੈਂ ਕਿਹਾ ਵੀ ਘਰ ਬਾਰ ਕਿਸੇ ਦਾ ਖਰਾਬ ਨਾ ਹੋਵੇ। ਮਜਬੂਰੀ ਬਣ ਕੇ ਇੱਕ ਸਾਰਾ ਕੁਝ ਕਰਨਾ ਪੈਂਦਾ ਜੀ, ਕੀ ਕਰੀਏ। ਹਾਂ, ਠੀਕ ਹੈ ਜੀ।
ਮੰਨ ਕੇ ਚੱਲ ਬਾਈ ਕਹਿੰਦਾ ਵੀ ਯਾਰ ਜਦੋਂ ਮੇਰੇ ਨੂੰਹ ਪੁੱਤ ਲੜੀ ਗਏ, ਤੇ ਜਦੋਂ ਲੜੇ ਮੈਂ ਕਹਿੰਦਾ ਕਮਰੇ ਦੇ ਵਿੱਚ ਗਿਆ ਤੇ ਮੈਂ ਪੁੱਛਿਆ ਜਾ ਕੇ ਉਹਨਾਂ ਨੂੰ ਕੀ ਗੱਲ ਹੋਈ ਆ, ਕਹਿੰਦਾ ਜੁੰਡੋ ਜੁੰਡੀ ਹੋਣ ਵਾਲਾ ਕੰਮ, ਪਤਾ ਨਹੀਂ ਕੀ ਗੱਲਬਾਤ ਹੋਈ। ਜਦੋਂ ਉੱਥੇ ਜਾ ਕੇ ਇਹਨੇ ਪੁੱਛਿਆ, ਪਹਿਲਾਂ ਤਾਂ ਉਹ ਬੋਲੀ ਨਹੀਂ, ਉਹ ਕਹਿੰਦੀ ਵੀ ਨਹੀਂ ਡੈਡੀ ਕੁਛ ਨਹੀਂ ਹੋਇਆ, ਤੁਸੀਂ ਜਾ ਕੇ ਪੈ ਜਾਓ ਤੇ ਮੈਂ ਕੋਈ ਨਹੀਂ ਫੇਰ ਗੱਲ ਕਰੂੰਗੀ। ਉਸ ਤੋਂ ਬਾਅਦ ਜਦੋਂ ਗੱਲਬਾਤ ਹੋਈ, ਦੂਜੇ ਦਿਨ ਉਹਨੇ ਝੋਲਾ ਚੱਕਿਆ, ਰੁੱਸ ਕੇ ਜਾਂਦੀ ਸੀ। ਜਦੋਂ ਰੁੱਸ ਕੇ ਜਾਂਦੀ ਸੀ, ਜਦੋਂ ਉਹਨੂੰ ਪਤਾ ਲੱਗਿਆ ਤੇ ਉਹ ਬਾਕੀ ਕਹਿੰਦੀ ਜਦੋਂ ਰੁੱਸ ਕੇ ਜਾਣ ਲੱਗੀ ਤੇ ਕਹਿੰਦੀ ਇਹਨੂੰ ਵੀ ਐਂ ਨਹੀਂ ਗੱਲ ਹੁੰਦੀ, ਐਂ ਹੁੰਦੀ ਆ। ਪਰ ਇਹ ਆਪਦੇ ਸਹੁਰੇ ਨੂੰ ਪਤਾ ਕੀ ਆਂਦੀ, ਕਹਿੰਦੀ ਡੈਡੀ ਤੇਰਾ ਮੁੰਡਾ ਸਰੀਰਕ ਪੱਖੋਂ ਸਹੀ ਨਹੀਂ, ਜਾਂ ਤਾਂ ਮੇਰੇ ਨਾਲ ਸੰਬੰਧ ਬਣਾ ਲਓ ਤੇ ਨਹੀਂ ਮੈਨੂੰ ਤਲਾਕ ਦਵਾ ਦਿਓ, ਮੈਂ ਕਿਤੇ ਹੋਰ ਵਿਆਹ ਕਰਾ ਲਾਂ, ਮੈਂ ਸਾਰੀ ਜ਼ਿੰਦਗੀ ਐਂ ਨਹੀਂ ਕੱਟਣੀ। ਫਿਰ ਇਹਨੇ ਵੀ ਸੋਚਿਆ ਵੀ ਮੇਰੇ ਕੱਲਾ ਕੱਲਾ ਮੁੰਡਾ ਯਾਰ, ਗਾਂਹ ਨਾ ਤਾਂ ਇਹਦਾ ਮੁੜ ਕੇ ਰਿਸ਼ਤਾ ਹੋਵੇ, ਨਾ ਗਾਂਹ ਵੰਸ਼ ਵਧੇ, ਵੀ ਮੰਨ ਲਾ ਪਰਿਵਾਰ ਵਧੇ। ਇਹਨੇ ਕੀ ਕੀਤਾ, ਇਹਨੇ ਮਰਦੇ ਨੇ ਉਹਦੇ ਨਾਲ ਸੰਬੰਧ ਬਣਾ ਲਏ, ਸੰਬੰਧ ਬਣਾਏ, ਚੱਲ ਸੋਹਣਾ ਇਹਨਾਂ ਦਾ ਪਰਿਵਾਰ ਹੋ ਗਿਆ, ਵਧੀਆ ਜ਼ਿੰਦਗੀ ਲੰਘਣ ਲੱਗ ਗਈ, ਉਹ ਵੀ ਖੁਸ਼ ਰਹਿਣ ਲੱਗ ਗਈ। ਪਰ ਉਸ ਤੋਂ ਬਾਅਦ ਲੋਕ ਫੇਰ ਨਹੀਂ ਜੀਣ ਦਿੰਦੇ, ਫਿਰ ਇਹਦੀ ਘਰ ਵਾਲੀ ਨੂੰ ਉਂਗਲਾਂ ਲਾਉਣ ਲੱਗ ਗਈਆਂ ਬੁੜੀਆਂ ਵੀ ਤੇਰੇ ਘਰ ਵਾਲੇ ਦੇ ਤੇਰੀ ਨੂੰਹ ਨਾਲ ਸੰਬੰਧ ਆ, ਉਹ ਐਂ ਕਰਦਾ, ਉਹ ਐਂ ਕਰਦਾ। ਜਨਾਨੀ ਸੌਕਣ ਨਹੀਂ ਜਰਦੀ ਹੁੰਦੀ, ਉਹ ਸਾਰਾ ਕੁਝ ਜਰ ਲੈਂਦੀ ਆ। ਉਹ ਮੁੜ ਕੇ ਲੱਗ ਪਈ, ਉਹ ਐਂ ਤਾਂ ਸੋਚੇ ਨਹੀਂ ਵੀ ਗਾਂਹ ਮੇਰੇ ਘਰ ਵਾਲੀ, ਜਿਹੜੇ ਮੇਰਾ ਪੁੱਤ ਆ, ਉਹਦਾ ਪਰਿਵਾਰ ਵਧ ਰਿਹਾ, ਪਰ ਉਹ ਚੀਜ਼ ਹੋਰ ਪਾਸੇ ਲੈ ਕੇ ਬਹਿ ਜਾਂਦੀ ਆ, ਉੱਥੇ ਕਲੇਸ਼ ਪੈਣ ਲੱਗ ਗਿਆ। ਬਾਈ ਕਹਿੰਦਾ ਮੈਂ ਦੋਨੇ ਪਾਸੇ ਫਸ ਗਿਆ। ਮੇਰਾ ਕੈਮਰੇ ਸਾਹਮਣੇ ਆਉਣ ਦਾ ਮਤਲਬ ਇਹ ਸੀ। ਬਾਈ, ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਵਾਂ ਜੀ ਆਇਆ?
ਹਾਂ, ਇੱਕ ਮੁੰਡਾ ਆਇਆ ਜੀ, ਪੋਤਾ ਆਇਆ ਜੀ।
ਅੱਛਾ, ਪੋਤਾ ਆਇਆ।
ਹਾਂ।
ਠੀਕ ਆ, ਤੇ ਉਹ ਖੁਸ਼, ਜਿਹੜਾ ਮੁੰਡਾ ਤੇਰਾ, ਉਹ ਖੁਸ਼ ਆ?
ਹਾਂ, ਇਹ ਤਾਂ ਖੁਸ਼ ਹੈ ਜੀ ਉਹ।
ਉਹਨੂੰ ਪਤਾ ਤੇਰੇ ਸੰਬੰਧਾਂ ਬਾਰੇ?
ਉਹਨੂੰ ਪਤਾ ਵੀ ਹੋਊਗਾ ਤੇ ਪਰ ਨਹੀਂ, ਹੁਣ ਨਹੀਂ ਕੁਛ ਕਹਿੰਦਾ ਜੀ ਉਹ।
ਘਰ ਵਾਲੀ?
ਘਰ ਵਾਲੀ ਵੀ ਇੱਥੇ ਹੈਗੀ ਹੈ ਜੀ।
ਬੋਲਦੀ ਹੈ ਕੁਛ?
ਹਾਂ, ਨਹੀਂ, ਲੜਾਈ ਝਗੜਾ ਕਰਦਾ, ਆਪੇ ਸੈੱਟ ਹੋ ਗਿਆ ਜੀ ਕੰਮ ਨਾ।
ਸੈੱਟ ਹੋ ਗਈ?
ਹਾਂ, ਹੋ ਗਿਆ ਜੀ।
ਕਿੰਨਾ ਕੁ ਦੁੱਖ ਲੱਗਿਆ ਉਦੋਂ ਤੈਨੂੰ ਜਦੋਂ ਤੁਹਾਡੇ ਘਰੇ ਕਲੇਸ਼ ਪਿਆ?
ਉਹ ਤਾਂ ਵੱਧ ਲੱਗਿਆ ਸੀਗਾ ਦੁੱਖ ਹੀ ਬਹੁਤ, ਐਂ ਹੋ ਜਾਂਦਾ, ਟੈਨਸ਼ਨ ਹੁੰਦੀ ਵੀ ਘਰ ਉੱਜੜ ਗਿਆ, ਐਂ ਹੋ ਗਿਆ, ਘਰ ਨਹੀਂ ਰਹਿਣਾ ਗਾ। ਤੇ ਹੁਣ ਮੰਨ ਲਾ ਵੀ ਹੁਣ ਅੱਗੇ ਨੂੰ ਘਰ ਵਸਦਾ ਹੋ ਗਿਆ ਜੀ।
ਘਰ ਵਸਦਾ ਹੋ ਗਿਆ?
ਹਾਂਜੀ।
ਖੁਸ਼ ਆ ਹੁਣ?
ਹਾਂ, ਖੁਸ਼ ਹਾਂ ਜੀ।
ਪਰ ਜਿਹੜੀ ਮਜਬੂਰੀ ਬਣੀ ਆ, ਉਹ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਕਈ ਬੰਦੇ ਸ਼ੌਂਕ ਨਾਲ ਇਹ ਆਪਦੀਆਂ ਨੂੰਹਾਂ ਨਾਲ ਸੰਬੰਧ ਬਣਾ ਲੈਂਦੇ ਆ, ਕਈ ਮਜਬੂਰੀ ਨਾਲ ਬਣਾਉਂਦੇ ਆ। ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਅੱਜ ਕੱਲ੍ਹ ਦੇ ਜਵਾਕ ਲੁਕੋ ਰੱਖ ਲੈਂਦੇ ਆ, ਵਿਆਹ ਤੋਂ ਪਹਿਲਾਂ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ, ਕਿਹੜੇ ਕਿਹੜੇ ਟੈਸਟ ਕਰਾਉਣੇ ਚਾਹੀਦੇ ਆ?
ਸਾਰੇ ਸਰੀਰ ਦੇ ਟੈਸਟ ਕਰਾਉਣੇ ਚਾਹੀਦੇ ਜੀ, ਤੇ ਨਾ ਮਾਂ ਪਿਓ ਨੂੰ ਦੱਸਣਾ ਹੋਵੇ ਤਾਂ ਕੋਈ ਯਾਰ ਦੋਸਤ ਨੂੰ ਦੱਸ ਦੇ, ਤੇ ਇੰਨੇ ਨਾਲ ਗਾਂਹ ਗੱਲ ਪਹੁੰਚ ਜਾਂਦੀ, ਇੰਨੇ ਨਾਲ ਟਿਕਾ ਹੋ ਜਾਂਦਾ। ਵਿਆਹ ਤੋਂ ਪਹਿਲਾਂ ਹੀ ਸਾਰੇ ਮਸਲੇ ਹੱਲ ਹੋ ਜਾਂਦੇ, ਉਦੋਂ ਬਾਅਦ ਚ ਤਾਂ ਫਿਰ ਹੌਲੀ ਹੌਲੀ ਸੈੱਟ ਹੁੰਦੇ ਜੀ।
ਠੀਕ ਹੈ ਵੀ, ਤੁਹਾਨੂੰ
ਹਾਂ, ਧੰਨਵਾਦ ਜੀ।
ਇਹ ਬਾਈ ਕਹਿੰਦਾ ਮਜਬੂਰੀ ਦੇ ਕਾਰਨ ਮੈਂ ਆਪਦੀ ਨੂੰਹ ਨਾਲ ਸੰਬੰਧ ਬਣਾ ਲਏ, ਕਿਉਂਕਿ ਮੇਰੇ ਕਹਿੰਦਾ ਮੇਰੇ ਮੁੰਡੇ ਨੇ ਕਹਿੰਦਾ ਕੁਛ ਮੈਨੂੰ ਦੱਸਿਆ ਨਹੀਂ ਸੀਗਾ ਤੇ ਮੈਨੂੰ ਮਜਬੂਰੀ ਕਾਰਨ ਮੈਨੂੰ ਆਪਦੀ ਨੂੰਹ ਨਾਲ ਸੰਬੰਧ ਬਣਾਉਣੇ ਪਏ। ਕਮਰੇ ਦੇ ਵਿੱਚ ਕਹਿੰਦਾ ਸਾਲ ਡੇਢ ਸਾਲ ਹੋ ਗਏ ਸੀ ਲੜਦਿਆਂ ਨੂੰ ਚੋਰੀ ਛੁਪੇ, ਕਿਉਂਕਿ ਬਾਈ ਮੁੰਡਾ ਸਰੀਰਕ ਪੱਖੋਂ ਸਹੀ ਨਹੀਂ ਸੀ। ਪਹਿਲੀ ਗੱਲ ਤਾਂ ਮੁੰਡੇ ਦੀ ਬਹੁਤ ਵੱਡੀ ਗਲਤੀ ਆ, ਜੇ ਤੇਰਾ ਸਰੀਰਕ ਪੱਖੋਂ ਤੂੰ ਨਹੀਂ ਸਹੀ ਸੀ ਜਾਂ ਕੋਈ ਗੱਲਬਾਤ ਸੀ, ਤੂੰ ਪਹਿਲਾਂ ਉਹਨੂੰ ਦੱਸਦਾ, ਪਹਿਲਾਂ ਉਹਨੂੰ ਦੱਸਦਾ, ਤੇਰੀ ਗੱਲਬਾਤ ਆ, ਸਾਰਾ ਇਲਾਜ ਵਗੈਰਾ ਹੋ ਜਾਂਦਾ ਤੇ ਉਸ ਤੋਂ ਬਾਅਦ ਕੀ ਹੁੰਦਾ, ਫਿਰ ਉਹ ਤੇਰਾ ਵਿਆਹ ਦੇ ਤੂੰ ਯੋਗ ਹੁੰਦਾ, ਤੇਰਾ ਕਰ ਦਿੰਦੇ। ਕਿਸੇ ਧੀ ਦੀ ਬਗਾਨੀ ਦੀ ਤੁਸੀਂ ਜ਼ਿੰਦਗੀ ਨਾ ਖਰਾਬ ਕਰਦੇ। ਇੱਕ ਜੇ ਅੱਜ ਦੇ ਟਾਈਮ 'ਚ ਨਾ, ਕਲਯੁੱਗ ਦੇ ਟਾਈਮ 'ਚ ਬਾਈ ਦੋ ਤਿੰਨ ਚੀਜ਼ਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਟੈਸਟ ਜ਼ਰੂਰ ਹੋਣੇ ਚਾਹੀਦੇ, ਕੁੜੀਆਂ ਦੇ ਵੀ ਤੇ ਮੁੰਡਿਆਂ ਦੇ ਵੀ। ਅੱਜ ਦੇ ਟਾਈਮ ਤੇ ਜਿਹੜੇ ਪੜ੍ਹੇ ਲਿਖੇ ਆ, ਸ਼ਹਿਰਾਂ ਵਾਲੇ ਆ, ਹੋ ਸਕਦਾ ਉਹ ਕਰਾਉਂਦੇ ਹੋਣ, ਪਰ ਪਿੰਡਾਂ ਵਾਲੇ ਆਪਣੇ ਘੱਟ ਕਰਾਉਂਦੇ ਆ। ਇੱਕ ਤਾਂ HIV ਹੋ ਗਿਆ, ਕਾਲੇ ਪੀਲੀਏ ਦਾ ਹੋ ਗਿਆ, ਹੋਰ ਕਈ ਚੀਜ਼ਾਂ ਦੇ ਇਹ ਟੈਸਟ ਜ਼ਰੂਰ ਹੁੰਦੇ ਆ, ਕਿਉਂਕਿ ਹੁਣ ਦੇ ਟਾਈਮ ਤੇ ਜਿਵੇਂ ਨਸ਼ੇ ਦੀ ਮਾਤਰਾ ਜ਼ਿਆਦਾ ਵਧੀ ਹੋਈ ਹੈ ਤੇ ਇਹ ਦੇ ਟਾਈਮ ਬਿਮਾਰੀਆਂ ਵੀ ਜ਼ਿਆਦਾ ਹੋਈਆਂ ਪਈਆਂ, ਕੁੜੀ ਨੂੰ ਵੀ ਹੋ ਸਕਦਾ, ਮੁੰਡੇ ਨੂੰ ਵੀ ਹੋ ਸਕਦਾ, ਇਹ ਜ਼ਰੂਰ ਟੈਸਟ ਕਰਾਓ। ਨੰਬਰ 2, ਜੇ ਮੁੰਡਾ ਸਰੀਰਕ ਪੱਖੋਂ ਸਹੀ ਨਹੀਂ ਗਾ ਜਾਂ ਉਹਨੂੰ ਕੋਈ ਬਿਮਾਰੀ ਆ ਜਾਂ ਉਹਨੂੰ ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ, ਉਹ ਆਪਦੇ ਭਰਾਵਾਂ ਨੂੰ ਜਾਂ ਆਪਦੇ ਭਰਾ ਯਾਰਾਂ ਦੋਸਤਾਂ ਨੂੰ ਜਾਂ ਕੋਈ ਵੀ ਬੰਦੇ ਨੂੰ ਦੱਸ ਕੇ ਆਪਦਾ ਇਲਾਜ ਕਰਵਾ ਸਕਦਾ। ਅੱਜ ਦੇ ਟਾਈਮ ਤੇ ਹਰ ਚੀਜ਼ ਪੋਸੀਬਲ ਆ, ਸਭ ਕੁਝ ਹੋ ਸਕਦਾ। ਪਰ ਜਦੋਂ ਤੁਸੀਂ ਅੰਦਰੋਂ ਅੰਦਰੀ ਅੰਦਰੋਂ ਅੰਦਰੀ ਚਿੰਤਾ ਨਾਲ ਘੁਲੀ ਜਾਂਦੇ ਆ, ਘੁਲੀ ਜਾਂਦੇ ਆ, ਉੱਥੇ ਤੁਹਾਡਾ ਪਰਿਵਾਰ ਵੀ ਟੁੱਟਦਾ, ਬੇਇੱਜ਼ਤੀ ਵੀ ਹੋ ਜਾਂਦੀ ਆ, ਕੀ ਕੁਛ ਹੁੰਦਾ। ਵੀ ਇਹ ਬਾਈ ਨਾਲ ਵੀ ਇਹੀ ਗੱਲ ਹੋਈ, ਮੁੰਡਾ ਸੀ ਕਹਿੰਦਾ, ਮੁੰਡੇ ਨੇ ਕੁਛ ਦੱਸਿਆ ਨਹੀਂ, ਚੁੱਪ ਚਪੀਤੇ ਵਿਆਹ ਕਰਤਾ। ਉਹ ਸਾਲ ਜਨਾਨੀ ਅੰਦਰੋਂ ਅੰਦਰੀ ਘੁਣੀ ਗਈ, ਪੀਸੀ ਗਈ ਤੇ ਮੁੜ ਕੇ ਮੁੰਡੇ ਨਾਲ ਜੱਜਦਾਈ ਕਰਨ ਲੱਗ ਗਈ ਕਿ ਹੋ ਸਕਦਾ ਉਹਨਾਂ ਨੇ ਇਲਾਜ ਕਰਵਾਇਆ ਹੋਵੇ, ਪਰ ਬਾਈ ਕਈ ਵਾਰੀ ਦੇਰ ਹੋ ਜਾਂਦੀ ਆ, ਉੱਥੇ ਨਹੀਂ ਗੱਲਬਾਤ ਬਣਦੀ। ਹੋ ਸਕਦਾ ਨਾ ਹੀ ਕਰਾਇਆ ਹੋਵੇ, ਉਹ ਡਰਦਾ ਹੋਵੇ, ਪਰ ਜਦੋਂ ਗੱਲਬਾਤ ਹੋਈ, ਸਾਰਾ ਕੁਝ ਨਿਬੜਿਆ, ਇਲਾਜ ਕਰਾ ਕੇ, ਇਹ ਕਹਿੰਦਾ ਬਾਈ ਮੈਂ ਇਲਾਜ ਕਰਾ ਕੇ ਦੇਖਿਆ, ਪਰ ਡਾਕਟਰਾਂ ਨੇ ਹੱਥ ਖੜ੍ਹੇ ਕਰਤੇ। ਹੋ ਸਕਦਾ ਇਹਨੇ ਵੀ ਜਾਣ ਕੇ ਨਾ ਕਰਾਇਆ ਹੋਵੇ, ਕਿਉਂਕਿ ਉਹ ਕਹਿੰਦਾ ਹੋਊ ਵੀ ਮੈਨੂੰ ਮੇਰੀ ਨੂੰਹ ਨਾਲ ਸੰਬੰਧ ਬਣਾਉਣੇ ਮਿਲਦੇ ਆ। ਬਾਈ ਉਹਨੇ ਅੱਕੀ ਵੀ ਨੇ ਇੱਕ ਦਿਨ ਕਹਿਤਾ।
ਵੀ ਜਾਂ ਮੈਂ ਆਪਦੇ ਪੇਕੇ ਚੱਲੀ ਆ ਤੇ ਨਹੀਂ ਬਈ ਮੇਰੇ ਨਾਲ ਸੰਬੰਧ ਬਣਾ। ਉਹ ਇਹ ਬੰਦੇ ਨੇ ਡਰਦੇ ਨੇ ਸੰਬੰਧ ਐ ਬਣਾ ਲਏ। ਅਗਲਾ ਕਹਿੰਦਾ ਜੇ ਨਾ ਸੰਬੰਧ ਬਣਾਊਂਗਾ ਤੇ ਹੋ ਸਕਦਾ ਮੇਰੇ ਮੁੰਡੇ ਦਾ ਤਲਾਕ ਹੋ ਗਿਆ ਤੇ ਕੱਲ੍ਹ ਨੂੰ ਇਹਨੂੰ ਵਿਆਹ ਨਹੀਂ ਕਰਨਾ, ਨਾ ਇਹਨੂੰ ਕੋਈ ਕੁੜੀ ਦੇਵੇ ਤੇ ਨਾ ਇਹਦਾ ਰਿਸ਼ਤਾ ਹੋਵੇ, ਨਾ ਸਾਡਾ ਪਰਿਵਾਰ ਵਧੇ। ਤੇ ਇਹਨੇ ਬੰਦੇ ਨੇ ਬਣਾ ਲਏ। ਉਹ ਕਹਿੰਦਾ ਹੁਣ ਮੁੰਡਾ ਹੋਇਆ ਸਾਡਾ, ਚੱਲ ਸੋਹਣਾ ਪਰਿਵਾਰ ਆ, ਖੁਸ਼ ਆ, ਵਿੱਚ ਦੀ ਲੜਾਈਆਂ ਵੀ ਰਹੀਆਂ, ਬਹੁਤ ਕੁਝ ਹੋਇਆ, ਪਰ ਅੱਜ ਦੇ ਟਾਈਮ ਤੇ ਅਸੀਂ ਸਹੀ ਆ, ਮੇਰੀ ਨੂੰਹ ਨਾਲ ਸੰਬੰਧ ਬਣੇ ਆ। ਪਰ ਕਹਿੰਦਾ ਵੀ ਨੂੰਹ ਵੀ ਐਡੀ ਕੁ ਕਹਿੰਦੀ ਆ ਵੀ ਚੱਲ ਅਸੀਂ ਦੋ ਜਵਾਕ ਲੈ ਕੇ ਉਦੋਂ ਬਾਅਦ ਨਾ ਬਣਾਵਾਂਗੇ, ਮੈਂ ਆਪਦੇ ਜਵਾਕਾਂ ਦੇ ਸਹਾਰੇ ਜ਼ਿੰਦਗੀ ਜਿਉ ਲਊਂਗੀ। ਪਰ ਬਈ ਜਦੋਂ ਕੇਰਾਂ ਇੱਕ ਵਾਰੀ ਇਹੋ ਜਿਹੀ ਚੀਜ਼ਾਂ ਵੜ ਜਾਣ ਜਾਂ ਬੰਦਾ ਇਹ ਚੀਜ਼ 'ਚ ਵੜ ਜੇ, ਨਹੀਂ ਨਿਕਲਿਆ ਜਾਂਦਾ ਤੇ ਨਾ ਹੀ ਉਹ ਘਰੋਂ ਨਿਕਲੇ ਚੀਜ਼। ਪਰ ਆਪਾਂ ਇਹ ਗੱਲ ਕਹਿਣਾ ਵੀ ਜਿਹੜੇ ਤੁਸੀਂ ਪਰਿਵਾਰ ਦੇ ਜੀਅ ਆ, ਮੁੰਡਾ ਕੁੜੀਆਂ ਕੋਈ ਵੀ ਆ, ਪਰ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਤੁਹਾਡੀ ਕੋਈ ਸਰੀਰ ਦੇ ਵਿੱਚ ਕੋਈ ਗਲਤ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਆਪਦੇ ਪਰਿਵਾਰ ਨਾਲ ਸਾਂਝੀ ਕਰ ਸਕਦੇ ਹੋ ਤੇ ਭੈਣਾਂ ਭਰਾਵਾਂ ਨਾਲ ਸਾਂਝੀ ਕਰ ਸਕਦੇ ਆ, ਆਪਦੇ ਯਾਰਾਂ ਦੋਸਤਾਂ ਨਾਲ ਸਾਂਝੀ ਕਰ ਸਕਦੇ ਆ। ਤੁਹਾਡੀ ਉਹ ਪ੍ਰੋਬਲਮ ਦਾ ਹੱਲ ਨਿਕਲ ਸਕਦਾ, ਗਾਂਹ ਤੁਹਾਡਾ ਪਰਿਵਾਰ ਬਚ ਸਕਦਾ, ਤੁਹਾਡਾ ਤਲਾਕ ਤੋਂ ਬਚ ਸਕਦੇ ਆ, ਜਿਹੜੀ ਪਾਸੇ ਪਿੰਡ ਦੇ ਵਿੱਚ ਬੇਇੱਜ਼ਤੀ ਹੁੰਦੀ ਆ ਉਹ ਚੀਜ਼ਾਂ ਤੋਂ ਬਚ ਸਕਦੇ ਆ। ਕਿਉਂਕਿ ਕਈ ਵਾਰੀ ਆਪਾਂ ਵੇਖਦੇ ਹਾਂ ਨਾ, ਮੁੰਡਾ ਕਈ ਵਾਰੀ ਸਹੀ ਨਹੀਂ ਹੁੰਦਾ ਤੇ ਕੁੜੀ ਜਨਾਨੀ ਜਿਹੜੀ ਹੁੰਦੀ ਆ, ਮੰਨ ਕੇ ਚੱਲ ਉਹ ਪਾਸੇ ਆਸੇ ਕਿਸੇ ਨਾਲ ਹੋਰ ਸੰਬੰਧ ਬਣਾ ਲੈਂਦੀ ਆ ਤੇ ਉੱਥੇ ਬਈ ਮੁੜ ਕੇ ਕਈ ਵਾਰੀ ਵੀਡੀਓ ਵਾਇਰਲ ਹੋ ਜਾਂਦੀ ਆ, ਤਲਾਕ ਵੀ ਹੋ ਜਾਂਦੇ ਆ, ਭੱਜ ਵੀ ਜਾਂਦੀਆਂ ਤੇ ਕਈ ਵਾਰੀ ਆਪਦੇ ਆਸ਼ਕ ਨੂੰ ਸੱਦ ਕੇ ਘਰੇ ਤੇ ਘਰ ਵਾਲੇ ਨੂੰ ਮਰਵਾ ਵੀ ਦਿੰਦੀਆਂ। ਇੱਥੇ ਬਹੁਤ ਕੁਝ ਹੋਈ ਜਾਂਦਾ। ਆਪਦਾ ਤੁਸੀਂ ਪਹਿਲਾਂ ਹੀ ਵਿਚਾਰ ਲਓਗੇ, ਸਾਰਾ ਕੁਝ ਕਰ ਲਓਗੇ, ਤੁਹਾਡੀ ਜ਼ਿੰਦਗੀ ਬਚ ਜੂਗੀ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਬਹੁਤ ਕੁਝ ਹੋ ਜਾਂਦਾ। ਸਾਡੀ ਜਦੋਂ ਤੁਸੀਂ ਕੋਈ ਵੀ ਗੱਲ ਕਰਨੀ ਹੁੰਦੀ ਆ, ਪਰਿਵਾਰ ਦਾ ਕੋਈ ਵਧਾਉਣਾ ਹੁੰਦਾ, ਗਾਂਹ ਪਰਿਵਾਰ ਵਧਾਉਣਾ ਹੁੰਦਾ, ਉੱਥੇ ਜ਼ਰੂਰ ਕਈ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਜਿਵੇਂ ਹੁਣ ਇਹਨੇ ਤਾਂ ਸਹੁਰੇ ਨੇ ਆਪਦੀ, ਉਹਨੇ ਨੂੰਹ ਨੇ ਆਪਦੀ ਸਪਸ਼ਟ ਗੱਲ ਦੱਸਤੀ, ਠੀਕ ਆ, ਉਹਨੇ ਸਮਝ ਲਈ ਤੇ ਇੱਕ ਦੂਜੇ ਨੇ ਇਹਨਾਂ ਨੇ ਸੰਬੰਧ ਬਣਾ ਕੇ ਜਵਾਕ ਵੀ ਲੈ ਲਿਆ, ਚੱਲ ਆਪਦਾ ਪਰਿਵਾਰ ਵਸਾ ਲਿਆ। ਕਈ ਵਾਰੀ ਇਹੋ ਜਿਹੇ ਹੁੰਦੇ ਆ, ਨੂੰਹਾਂ ਵੀ ਅੰਦਰੋਂ ਅੰਦਰੀ ਪਿੱਸੀ ਜਾਂਦੀਆਂ, ਉਹ ਕਿਸੇ ਹੋਰ ਨਾਲ ਪਾਸੇ ਨਾਲ ਗੱਲ ਕਰਦੀਆਂ, ਉਹ ਬੰਦਾ ਉੱਥੇ ਨਜਾਇਜ਼ ਫਾਇਦੇ ਚੱਕਦਾ। ਕਿਉਂ ਚੱਕਦਾ? ਅਗਲਾ ਕਹਿੰਦਾ ਤੁਹਾਡੀ ਨੂੰਹ ਮੇਰੇ ਨਾਲ ਗੱਲਬਾਤ ਕਰਦੀ ਆ, ਵੀਡੀਓ ਬਣਾ ਲੈਂਦੇ ਆ, ਫੋਟੋ ਬਣਾ ਲੈਂਦੇ ਆ। ਮੁੜ ਕੇ ਕੀ ਕਰਦਾ ਅਗਲਾ? ਬਲੈਕਮੇਲ ਕਰਨ ਲੱਗ ਜਾਂਦਾ ਵੀ ਜਾਂ ਤਾਂ ਮੈਨੂੰ ਪੈਸੇ ਦੇ, ਨਹੀਂ ਮੈਂ ਤੇਰੀ ਫੋਟੋ ਵੀਡੀਓ ਵਾਇਰਲ ਕਰੂੰਗਾ। ਜੇ ਨਹੀਂ ਦਿੰਦੀ ਬਈ ਤਾਂ ਵੀ ਅਗਲੀ ਮਰਦੀ ਆ, ਜੇ ਦਿੰਦੀ ਅਗਲੀ ਤਾਂ ਵੀ ਮਰਦੇ। ਕਿਉਂ ਮਰਦੇ ਆ ਬਈ? ਜਦੋਂ ਪੈਸੇ ਦੀ ਬਰਬਾਦੀ ਹੁੰਦੀ ਆ ਤੇ ਉਦੋਂ ਬਾਅਦ ਇੱਜ਼ਤ ਦੀ ਬਰਬਾਦੀ ਹੁੰਦੀ ਆ। ਇਹ ਚੀਜ਼ਾਂ ਨੂੰ ਗੌਰ ਕਰਿਆ ਕਰੋ, ਧਿਆਨ ਰੱਖਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ, ਸਾਡੀ ਵੀਡੀਓ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।